ਪੰਜਾਬ ਦੇ ਵਿੱਚ ਕੋਲਡ ਡਰਿੰਕ ਦੀ ਦੁਕਾਨ ਤੇ ਕੋਲਡ ਡਰਿੰਕ ਪੀਣ ਦੀ ਆਜ਼ਾਦੀ ਵੀ ਨਹੀਂ ਹੈਗੀ।
ਇੱਥੇ ਮੇਰਾ ਕੋਈ ਦੋਸਤ ਆ, ਉਹਦੇ ਘਰੇ ਮੈਂ ਰਾਤ ਦਾ ਆਇਆ। ਵੈਸੇ ਮੈਂ ਤਾਂ ਇੱਥੇ Cold Drink ਵਾਲੀ ਦੁਕਾਨ ਤੇ ਆਇਆ ਤੇ ਸਰ ਕਹਿਣ ਦੇ ਕਹਿੰਦੇ ਕਿ ਤੁਸੀਂ ਲੱਗਦਾ ਕਿ ਉਧਰ ਪ੍ਰੋਟੈਸਟ 'ਚ ਜਾਣਾ ਵਾ ਜਾਂ ਇਦਾਂ ਉਦਾਂ, ਕਿਉਂਕਿ ਜੇ ਪ੍ਰੋਟੈਸਟ ਦੇ ਵਿੱਚ ਜਾਣਾ ਹੁੰਦਾ ਤੇ ਮੈਂ ਸਿੱਧਾ ਇੱਧਰ ਆਉਂਦਾ, ਮੈਨੂੰ ਕੀ ਲੋੜ ਸੀ Cold Drink ਦੀ ਦੁਕਾਨ ਤੇ।
ਉਹ ਨਾਰਮਲ ਕਰ ਰਹੇ ਆ ਗੱਲ। ਆਜੋ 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 ਆਜੋ, ਕੁਛ ਨਹੀਂ ਹੈਗਾ।
ਇੱਥੇ ਮੇਰਾ ਕੋਈ ਦੋਸਤ ਆ, ਉਹਦੇ ਘਰੇ ਮੈਂ ਰਾਤ ਦਾ ਆਇਆ। ਵੈਸੇ ਮੈਂ ਤਾਂ ਇੱਥੇ Cold Drink ਵਾਲੀ ਦੁਕਾਨ ਤੇ ਆਇਆ ਤੇ ਸਰ ਕਹਿਣ ਦੇ ਕਹਿੰਦੇ ਕਿ ਤੁਸੀਂ ਲੱਗਦਾ ਕਿ ਉਧਰ ਪ੍ਰੋਟੈਸਟ 'ਚ ਜਾਣਾ ਵਾ ਜਾਂ ਇਦਾਂ ਉਦਾਂ, ਕਿਉਂਕਿ ਜੇ ਪ੍ਰੋਟੈਸਟ ਦੇ ਵਿੱਚ ਜਾਣਾ ਹੁੰਦਾ ਤੇ ਮੈਂ ਸਿੱਧਾ ਇੱਧਰ ਆਉਂਦਾ, ਮੈਨੂੰ ਕੀ ਲੋੜ ਸੀ Cold Drink ਦੀ ਦੁਕਾਨ ਤੇ ਜਾਣ ਦੀ। ਹਾਂਜੀ, ਪੱਟੀ, ਤਰਨ ਤਾਰਨ।
ਪਟਨ ਕਿੱਥੇ ਹੈ? ਪੱਟੀ, ਸੌਰੀ, ਪੱਟੀ।
ਹਾਂ, ਪੱਟੀ।
ਕਾਫੀ ਦੇਰ ਤੋਂ ਤੁਸੀਂ ਖੜੇ ਸੀ?
ਬਿਲਕੁਲ ਬਿਲਕੁਲ, ਖੜਨ ਖੜਨ ਦੀ ਵੀ ਨਹੀਂ ਆਜ਼ਾਦੀ ਹੈਗੀ ਜੀ ਇੱਥੇ ਪੰਜਾਬ 'ਚ ਵੇਖੋ ਸਰ। ਪਰ ਹੁਣ ਵੇਖੋ, ਇੱਕ ਇਹ ਭਾਨਾ ਸਿੰਘ ਸਿੱਧੂ ਨਹੀਂ, ਕੋਈ ਵੀ ਪੰਜਾਬ ਲਈ, ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰੂਗਾ, ਉਹਦੇ ਨਾਲ ਇਹੋ ਕੁ ਹੋਣਾ।
ਪੰਜਾਬ ਦੇ ਵਿੱਚ Cold Drink ਦੀ ਦੁਕਾਨ ਤੇ Cold Drink ਪੀਣ ਦੀ ਆਜ਼ਾਦੀ ਵੀ ਨਹੀਂ ਹੈਗੀ।
ਇੱਥੇ ਮੇਰਾ ਕੋਈ ਦੋਸਤ ਆ, ਉਹਦੇ ਘਰੇ ਮੈਂ ਰਾਤ ਦਾ ਆਇਆ। ਵੈਸੇ ਮੈਂ ਤਾਂ ਇੱਥੇ Cold Drink ਵਾਲੀ ਦੁਕਾਨ ਤੇ ਆਇਆ ਤੇ ਸਰ ਕਹਿਣ ਦੇ ਕਹਿੰਦੇ ਕਿ ਤੁਸੀਂ ਲੱਗਦਾ ਕਿ ਉਧਰ ਪ੍ਰੋਟੈਸਟ 'ਚ ਜਾਣਾ ਵਾ ਜਾਂ ਇਦਾਂ ਉਦਾਂ, ਕਿਉਂਕਿ ਜੇ ਪ੍ਰੋਟੈਸਟ ਦੇ ਵਿੱਚ ਜਾਣਾ ਹੁੰਦਾ ਤੇ ਮੈਂ ਸਿੱਧਾ ਇੱਧਰ ਆਉਂਦਾ, ਮੈਨੂੰ ਕੀ ਲੋੜ ਸੀ Cold Drink ਦੀ ਦੁਕਾਨ ਤੇ।
ਉਹ ਨਾਰਮਲ ਕਰ ਰਹੇ ਆ ਗੱਲ। ਆਜੋ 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 ਆਜੋ, ਕੁਛ ਨਹੀਂ ਹੈਗਾ।
ਇੱਥੇ ਮੇਰਾ ਕੋਈ ਦੋਸਤ ਆ, ਉਹਦੇ ਘਰੇ ਮੈਂ ਰਾਤ ਦਾ ਆਇਆ। ਵੈਸੇ ਮੈਂ ਤਾਂ ਇੱਥੇ Cold Drink ਵਾਲੀ ਦੁਕਾਨ ਤੇ ਆਇਆ ਤੇ ਸਰ ਕਹਿਣ ਦੇ ਕਹਿੰਦੇ ਕਿ ਤੁਸੀਂ ਲੱਗਦਾ ਕਿ ਉਧਰ ਪ੍ਰੋਟੈਸਟ 'ਚ ਜਾਣਾ ਵਾ ਜਾਂ ਇਦਾਂ ਉਦਾਂ, ਕਿਉਂਕਿ ਜੇ ਪ੍ਰੋਟੈਸਟ ਦੇ ਵਿੱਚ ਜਾਣਾ ਹੁੰਦਾ ਤੇ ਮੈਂ ਸਿੱਧਾ ਇੱਧਰ ਆਉਂਦਾ, ਮੈਨੂੰ ਕੀ ਲੋੜ ਸੀ Cold Drink ਦੀ ਦੁਕਾਨ ਤੇ ਜਾਣ ਦੀ। ਹਾਂਜੀ, ਪੱਟੀ, ਤਰਨ ਤਾਰਨ।
ਪਟਨ ਕਿੱਥੇ ਹੈ? ਪੱਟੀ, ਸੌਰੀ, ਪੱਟੀ।
ਹਾਂ, ਪੱਟੀ।
ਕਾਫੀ ਦੇਰ ਤੋਂ ਤੁਸੀਂ ਖੜੇ ਸੀ?
ਬਿਲਕੁਲ ਬਿਲਕੁਲ, ਖੜਨ ਖੜਨ ਦੀ ਵੀ ਨਹੀਂ ਆਜ਼ਾਦੀ ਹੈਗੀ ਜੀ ਇੱਥੇ ਪੰਜਾਬ 'ਚ ਵੇਖੋ ਸਰ। ਪਰ ਹੁਣ ਵੇਖੋ, ਇੱਕ ਇਹ ਭਾਨਾ ਸਿੰਘ ਸਿੱਧੂ ਨਹੀਂ, ਕੋਈ ਵੀ ਪੰਜਾਬ ਲਈ, ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰੂਗਾ, ਉਹਦੇ ਨਾਲ ਇਹੋ ਕੁ ਹੋਣਾ।
ਪੰਜਾਬ ਦੇ ਵਿੱਚ Cold Drink ਦੀ ਦੁਕਾਨ ਤੇ Cold Drink ਪੀਣ ਦੀ ਆਜ਼ਾਦੀ ਵੀ ਨਹੀਂ ਹੈਗੀ।
ਇੱਥੇ ਮੇਰਾ ਕੋਈ ਦੋਸਤ ਆ, ਉਹਦੇ ਘਰੇ ਮੈਂ ਰਾਤ ਦਾ ਆਇਆ। ਵੈਸੇ ਮੈਂ ਤਾਂ ਇੱਥੇ Cold Drink ਵਾਲੀ ਦੁਕਾਨ ਤੇ ਆਇਆ ਤੇ ਸਰ ਕਹਿਣ ਦੇ ਕਹਿੰਦੇ ਕਿ ਤੁਸੀਂ ਲੱਗਦਾ ਕਿ ਉਧਰ ਪ੍ਰੋਟੈਸਟ 'ਚ ਜਾਣਾ ਵਾ ਜਾਂ ਇਦਾਂ ਉਦਾਂ, ਕਿਉਂਕਿ ਜੇ ਪ੍ਰੋਟੈਸਟ ਦੇ ਵਿੱਚ ਜਾਣਾ ਹੁੰਦਾ ਤੇ ਮੈਂ ਸਿੱਧਾ ਇੱਧਰ ਆਉਂਦਾ, ਮੈਨੂੰ ਕੀ ਲੋੜ ਸੀ Cold Drink ਦੀ ਦੁਕਾਨ ਤੇ।
ਉਹ ਨਾਰਮਲ ਕਰ ਰਹੇ ਆ ਗੱਲ। ਆਜੋ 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 ਆਜੋ, ਕੁਛ ਨਹੀਂ ਹੈਗਾ।
ਇੱਥੇ ਮੇਰਾ ਕੋਈ ਦੋਸਤ ਆ, ਉਹਦੇ ਘਰੇ ਮੈਂ ਰਾਤ ਦਾ ਆਇਆ। ਵੈਸੇ ਮੈਂ ਤਾਂ ਇੱਥੇ Cold Drink ਵਾਲੀ ਦੁਕਾਨ ਤੇ ਆਇਆ ਤੇ ਸਰ ਕਹਿਣ ਦੇ ਕਹਿੰਦੇ ਕਿ ਤੁਸੀਂ ਲੱਗਦਾ ਕਿ ਉਧਰ ਪ੍ਰੋਟੈਸਟ 'ਚ ਜਾਣਾ ਵਾ ਜਾਂ ਇਦਾਂ ਉਦਾਂ, ਕਿਉਂਕਿ ਜੇ ਪ੍ਰੋਟੈਸਟ ਦੇ ਵਿੱਚ ਜਾਣਾ ਹੁੰਦਾ ਤੇ ਮੈਂ ਸਿੱਧਾ ਇੱਧਰ ਆਉਂਦਾ, ਮੈਨੂੰ ਕੀ ਲੋੜ ਸੀ Cold Drink ਦੀ ਦੁਕਾਨ ਤੇ ਜਾਣ ਦੀ। ਹਾਂਜੀ, ਪੱਟੀ, ਤਰਨ ਤਾਰਨ।
ਪਟਨ ਕਿੱਥੇ ਹੈ? ਪੱਟੀ, ਸੌਰੀ, ਪੱਟੀ।
ਹਾਂ, ਪੱਟੀ।
ਕਾਫੀ ਦੇਰ ਤੋਂ ਤੁਸੀਂ ਖੜੇ ਸੀ?
ਬਿਲਕੁਲ ਬਿਲਕੁਲ, ਖੜਨ ਖੜਨ ਦੀ ਵੀ ਨਹੀਂ ਆਜ਼ਾਦੀ ਹੈਗੀ ਜੀ ਇੱਥੇ ਪੰਜਾਬ 'ਚ ਵੇਖੋ ਸਰ। ਪਰ ਹੁਣ ਵੇਖੋ, ਇੱਕ ਇਹ ਭਾਨਾ ਸਿੰਘ ਸਿੱਧੂ ਨਹੀਂ, ਕੋਈ ਵੀ ਪੰਜਾਬ ਲਈ, ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰੂਗਾ, ਉਹਦੇ ਨਾਲ ਇਹੋ ਕੁ ਹੋਣਾ।